ਕਿਤਾਬ: Bipran Ki Reet Ton Sach Da Marg ਭਾਗ ਅੱਠਵਾਂ, ਲੇਖਕ: ਸਰਦਾਰ gurbaksh singh kala afghana। ਦੂਜੇ ਕਾਂਡ ਦਾ ਉੱਨੀਵਾਂ ਭਾਗ ਬਿਬੇਕ ਬੁੱਧ ਸਤਿਗੁਰ ਤੇ ਪਾਈ, ਵੀਹਵਾਂ ਭਾਗ ਸਿਆਣਪ, ਇੱਕੀਵਾਂ ਭਾਗ ਤਜੋ ਸਿਆਣਪ ਸੁਰਜਨੋ, ਬਾਈਵਾਂ ਭਾਗ ਚਤੁਰਾਈ ਅਤੇ ਤੇਈਵਾਂ ਭਾਗ ਹਮ ਬਾਰਿਕ ਹਰ ਪ੍ਰਭ ਕੇ ਹੈ ਇਆਣੇ। ਆਵਾਜ਼: Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਬੇਕ ਦਾ ਅਰਥ ਹੈ ਠੀਕ ਵਿਚਾਰ, ਨਿਰਣਉ ਵਿਚਾਰ, ਖੋਟੇ ਖਰੇ ਦੀ ਪਛਾਣ ਕਰਨ ਵਾਲੀ ਵਿਚਾਰ। ਕਬੀਰ ਰਾਮੇ ਰਾਮ ਕਹੋ ਕਹਿਬੇ ਮਹਿ ਬਿਬੇਕ, ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ। ਪੰਨਾ ਤੇਰਾਂ ਸੌ ਚੁਹੱਤਰ। ਭਾਵ ਹੇ ਕਬੀਰ, ਰਾਮ ਦਾ ਨਾਮ ਜਪ, ਪਰ ਜਪਣ ਵੇਲੇ ਇਸ ਪਰਖ ਨੂੰ ਨਹੀਂ ਭੁੱਲਣਾ ਕਿ ਇੱਕ ਰਾਮ ਤਾਂ ਅਨੇਕਾਂ ਜੀਵਾਂ ਵਿੱਚ ਵਿਆਪਕ ਹੈ, ਪਰ ਇੱਕ ਰਾਮ ਕਥਿਤ ਦਸ਼ਰਥ ਦਾ ਪੁੱਤਰ ਕੇਵਲ ਇੱਕ ਸਰੀਰ ਵਿੱਚ ਹੀ ਆਇਆ ਕਿਹਾ ਜਾਂਦਾ ਹੈ। ਬੁੱਧ ਵਿਵੇਕ ਦਾ ਅਰਥ ਹੋਇਆ ਅਜਿਹੀ ਬੁੱਧੀ ਜੋ ਖੋਟੇ ਖਰੇ ਦੀ ਪਛਾਣ ਕਰ ਸਕੇ, ਖੋਟ ਵਿੱਚੋਂ ਤੱਤ ਵਸਤੂ ਦੀ ਚੋਣ ਕਰ ਸਕੇ, ਮਾਇਆ ਮੋਹ ਦੇ ਅੰਧ ਗੁਬਾਰ ਵਿੱਚੋਂ ਜਗਤ ਦੇ ਤੱਤ, ਜਗਤ ਦੇ ਮੂਲ ਪਰਮਾਤਮਾ ਜੋ ਕਰਨ ਕਾਰਨ ਹੈ ਦੀ ਪਛਾਣ ਕਰ ਸਕਣ ਵਾਲੀ ਬੁੱਧ। ਬਿਬੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ, ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਪੰਨਾ ਸੱਤ ਸੌ ਗਿਆਰਾਂ। ਅਰਥ, ਹੇ ਦਾਸ ਨਾਨਕ, ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਧੁਰੋਂ ਲਿਖਿਆ ਚੰਗਾ ਭਾਗ ਉਘੜ ਪਿਆ, ਉਹਨਾਂ ਨੇ ਗੁਰੂ ਪਾਸੋਂ ਪਰਮਾਤਮਾ ਦਾ ਨਾਮ ਪ੍ਰਾਪਤ ਕਰ ਲਿਆ। ਉਹਨਾਂ ਨੇ ਗੁਰੂ ਪਾਸੋਂ ਚੰਗੇ ਮੰਦੇ ਕੰਮ ਦੀ ਪਰਖ ਕਰਨ ਵਾਲੀ ਅਕਲ ਹਾਸਲ ਕਰ ਲਈ। ਉਹਨਾਂ ਨੇ ਪਰਮਾਤਮਾ ਦੇ ਮਿਲਾਪ ਵਾਸਤੇ ਗੁਰੂ ਪਾਸੋਂ ਆਤਮਿਕ ਜੀਵਨ ਸੂਝ ਦੀ ਪ੍ਰਾਪਤੀ ਕਰ ਲਈ। ਕਰੋ ਬਿਬੇਕ ਸੰਤ ਜਨ ਭਾਈ, ਖੋਜ ਹਿਰਦੇ ਦੇਖ ਟੰਡੋਲੀ, ਹਰ ਹਰ ਰੂਪ ਸਭ ਜੋਤ ਸਬਾਈ, ਹਰ ਨਿਕਟ ਵਸੈ ਹਰ ਕੋਲੀ। ਪੰਨਾ ਇੱਕ ਸੌ ਅਠਾਹਠ। ਅਰਥ, ਹੇ ਸੰਤ ਜਨ ਭਰਾਵੋ, ਤੁਸੀਂ ਆਪਣੇ ਹਿਰਦੇ ਵਿੱਚ ਖੋਜ ਭਾਲ ਕਰਕੇ ਵੇਖ ਕੇ ਵਿਚਾਰ ਕਰੋ, ਤੁਹਾਨੂੰ ਇਹ ਗੱਲ ਪ੍ਰਤੱਖ ਦਿਸ ਪਏਗੀ ਕਿ ਇਹ ਸਾਰਾ ਜਗਤ ਪਰਮਾਤਮਾ ਦਾ ਹੀ ਰੂਪ ਹੈ। ਸਾਰੀ ਸ੍ਰਿਸ਼ਟੀ ਵਿੱਚ ਪਰਮਾਤਮਾ ਦੀ ਹੀ ਜੋਤ ਵਸ ਰਹੀ ਹੈ। ਪਰਮਾਤਮਾ ਹਰੇਕ ਜੀਵ ਨੇੜੇ ਵਸਦਾ ਹੈ, ਕੋਲ ਵਸਦਾ ਹੈ।
ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਤੂੰ ਅਲਖ ਅਭੇਉ ਅਗੰਮ, ਗੁਰ ਸਤਿਗੁਰ ਬਚਨ ਲਹਿਆ। ਧੰਨ ਧੰਨ ਤੇ ਜਨ ਪੁਰਖ ਪੂਰੇ, ਜਿਨ ਗੁਰ ਸਤ ਸੰਗਤ ਮਿਲ ਗੁਣ ਰਵੇ। ਬਿਬੇਕ ਬੁੱਧ ਵਿਚਾਰ ਗੁਰਮੁਖ, ਗੁਰ ਸ਼ਬਦ ਖਿਨ ਖਿਨ ਹਰ ਨਿਤ ਚਵੇ। ਜਾ ਬਹੇ ਗੁਰਮੁਖ ਹਰ ਨਾਮ ਬੋਲੇ, ਜਾਂ ਖੜੈ ਗੁਰਮੁਖ ਹਰ ਹਰ ਕਹਿਆ। ਤੁਮ ਸੁਆਮੀ ਅਗੰਮ ਅਥਾਹ, ਤੂੰ ਘਟ ਘਟ ਪੂਰ ਰਹਿਆ। ਪੰਨਾ ਗਿਆਰਾਂ ਸੌ ਚੌਦਾਂ। ਅਰਥ, ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਤੂੰ ਸਭ ਦਾ ਮਾਲਕ ਹੈ, ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ। ਹੇ ਭਾਈ, ਅਦ੍ਰਿਸ਼ਟ ਅਭੇਦ ਅਤੇ ਅਪਹੁੰਚ ਪ੍ਰਭੂ ਗੁਰੂ ਸਤਿਗੁਰ ਦੇ ਬਚਨ ਦੀ ਰਾਹੀਂ ਲੱਭ ਪੈਂਦਾ ਹੈ। ਹੇ ਭਾਈ, ਉਹ ਪੁਰਖ ਭਾਗਾਂ ਵਾਲੇ ਹਨ, ਕਿਸਮਤ ਵਾਲੇ ਹਨ, ਜਿਨ੍ਹਾਂ ਨੇ ਗੁਰੂ ਸੰਗਤ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਗੁਣ ਯਾਦ ਕੀਤੇ ਹਨ। ਹੇ ਭਾਈ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਚੰਗੇ ਮੰਦੇ ਕਰਮ ਦੀ ਪਰਖ ਕਰ ਸਕਣ ਵਾਲੀ ਅਕਲ ਦੀ ਰਾਹੀਂ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਮਨ ਵਿੱਚ ਵਸਾ ਕੇ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਪਰਮਾਤਮਾ ਦੇ ਗੁਣਾਂ ਨੂੰ ਸਦਾ ਹਰ ਖਿਨ ਸਿਮਰਦੇ ਰਹਿੰਦੇ ਹਨ। ਹੇ ਭਾਈ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਜਦੋਂ ਕਿਤੇ ਬੈਠਦੇ ਹਨ ਤਾਂ ਪਰਮਾਤਮਾ ਦਾ ਨਾਮ ਉਚਾਰਦੇ ਹਨ, ਜਦੋਂ ਖਲੋਂਦੇ ਹਨ ਤਦੋਂ ਵੀ ਉਹ ਹਰ ਨਾਮ ਹੀ ਉਚਾਰਦੇ ਹਨ। ਭਾਵ ਗੁਰਮੁਖ ਮਨੁੱਖ ਬੈਠੇ ਖਲੋਤੇ ਹਰ ਵੇਲੇ ਪਰਮਾਤਮਾ ਦਾ ਨਾਮ ਚੇਤੇ ਰੱਖਦੇ ਹਨ। ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਤੂੰ ਸਭ ਜੀਵਾਂ ਦਾ ਮਾਲਕ ਹੈ ਅਤੇ ਤੂੰ ਹਰੇਕ ਸਰੀਰ ਵਿੱਚ ਵਿਆਪਕ ਹੈ। ਬਿਬੇਕ ਬੁੱਧ ਸਭ ਜਗ ਮੈਂ ਨਿਰਮਲ, ਵਿਚਰ ਵਿਚਰ ਰਸ ਪੀਜੈ। ਗੁਰ ਪ੍ਰਸਾਦ ਪਦਾਰਥ ਪਾਇਆ, ਸਤਿਗੁਰ ਕਉ ਇਹ ਮਨ ਦੀਜੈ। ਪੰਨਾ ਤੇਰਾਂ ਸੌ ਪੱਚੀ। ਅਰਥ, ਹੇ ਭਾਈ, ਹੋਰ ਸਭ ਚਤੁਰਾਈਆਂ ਨਾਲੋਂ ਜਗਤ ਵਿੱਚ ਚੰਗੇ ਮੰਦੇ ਕਰਮ ਦੀ ਪਰਖ ਕਰ ਸਕਣ ਵਾਲੀ ਅਕਲ ਹੀ ਸਭ ਤੋਂ ਪਵਿੱਤਰ ਹੈ। ਇਸ ਦੀ ਸਹਾਇਤਾ ਨਾਲ ਪਰਮਾਤਮਾ ਦੇ ਗੁਣ ਮਨ ਵਿੱਚ ਵਸਾ ਵਸਾ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਣਾ ਚਾਹੀਦਾ ਹੈ। ਇਹ ਨਾਮ ਪਦਾਰਥ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਆਪਣਾ ਇਹ ਮਨ ਗੁਰੂ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਕਬੀਰ ਰਾਮੇ ਰਾਮ ਕਹੋ ਕਹਿਬੇ ਮਾਹਿ ਬਿਬੇਕ, ਏਕ ਅਨੇਕੇ ਮਿਲ ਗਿਆ ਏਕ ਸਮਾਨਾ ਏਕ। ਪੰਨਾ ਤੇਰਾਂ ਸੌ ਚੁਹੱਤਰ। ਅਰਥ, ਹੇ ਕਬੀਰ, ਸਦਾ ਰਾਮ ਦਾ ਨਾਮ ਜਪ, ਪਰ ਜਪਣ ਵੇਲੇ ਇਹ ਗੱਲ ਚੇਤੇ ਰੱਖਣੀ ਕਿ ਇੱਕ ਰਾਮ ਤਾਂ ਅਨੇਕਾਂ ਜੀਵਾਂ ਵਿੱਚ ਵਿਆਪਕ ਹੈ। ਇਸ ਦਾ ਨਾਮ ਜਪਣਾ ਹਰੇਕ ਮਨੁੱਖ ਦਾ ਧਰਮ ਹੈ, ਪਰ ਇੱਕ ਰਾਮ ਦਸ਼ਰਥ ਦਾ ਪੁੱਤਰ ਸਿਰਫ ਇੱਕ ਸਰੀਰ ਵਿੱਚ ਹੀ ਆਇਆ, ਅਵਤਾਰ ਬਣਿਆ। ਇਸ ਦਾ ਜਾਪ ਕੋਈ ਗੁਣ ਨਹੀਂ ਕਰ ਸਕਦਾ।
ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੈ, ਅੰਤਰ ਸਹਿਜ ਧਿਆਨ। ਹੋਇ ਸਦਾ ਆਨੰਦ ਬਿਬੇਕ ਰਹੈ, ਦੁਖ ਸੁਖ ਏਕ ਸਮਾਨ, ਤਿਨਾ ਨਦਰੀ ਇੱਕੋ ਆਇਆ, ਸਭ ਆਤਮ ਰਾਮ ਪਛਾਨ। ਪੰਨਾ ਚੌਦਾਂ ਸੌ ਅਠਾਰਾਂ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਇਆ ਰਾਮ। ਹਰ ਧੂੜ ਦੇਵੋ ਮੈਂ ਪੂਰੇ ਗੁਰ ਕੀ, ਹਮ ਪਾਪੀ ਮੁਕਤ ਕਰਾਇਆ ਰਾਮ। ਪਾਪੀ ਮੁਕਤ ਕਰਾਏ ਆਪ ਗਵਾਏ, ਨਿਜ ਘਰ ਪਾਇਆ ਵਾਸਾ। ਬਿਬੇਕ ਬੁੱਧੀ ਸੁਖ ਰੈਣ ਵਿਹਾਣੀ, ਗੁਰਮਤਿ ਨਾਮ ਪ੍ਰਗਾਸਾ। ਹਰ ਹਰ ਆਨੰਦ ਭਇਆ ਦਿਨ ਰਾਤੀ, ਨਾਨਕ ਹਰ ਮੀਠ ਲਗਾਏ। ਗੁਰ ਸੇਵਨ ਸਤਿਗੁਰ ਦਾਤਾ, ਹਰ ਹਰ ਨਾਮ ਸਮਾਏ। ਪੰਨਾ ਸੱਤ ਸੌ ਬਹੱਤਰ। ਬਿਬੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲੀਐ ਸ਼ੰਕ ਉਤਾਰੇ। ਸਤਿਗੁਰ ਮਿਲਿਐ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ। ਪੰਨਾ ਨੌ ਸੌ ਇਕਾਸੀ। ਚਰਨ ਕਮਲ ਸ਼ਰਨ ਟੇਕ, ਊਚ ਮੂਚ ਬੇਅੰਤ ਠਾਕੁਰ, ਸਰਬ ਊਪਰ ਤੁਹੀ ਏਕ ਰਹਾਉ। ਪ੍ਰਾਣ ਆਧਾਰ ਦੁਖ ਬਿਦਾਰ, ਦੈਨਹਾਰ ਬੁੱਧ ਬਿਬੇਕ, ਨਮਸਕਾਰ ਰਖਣਹਾਰ, ਮਨ ਅਰਾਧ ਪ੍ਰਭੂ ਮੇਕ। ਸੰਤ ਰੇਣ ਕਰੋ ਮੱਜਨ ਨਾਨਕ, ਪਾਵੇ ਸੁਖ ਅਨੇਕ। ਪੰਨਾ ਤੇਰਾਂ ਸੌ ਇਕਤਾਲੀ। ਭਾਗ ਵੀਹਵਾਂ ਸਿਆਣਪ। ਸਹਸ ਸਿਆਣਪਾਂ ਲੱਖ ਹੋਏ, ਤਾਂ ਇੱਕ ਨਾ ਚੱਲੈ ਨਾਲ। ਜਪਜੀ ਸਾਹਿਬ। ਇਸ ਤੁਕ ਦੇ ਅਰਥ ਲਗਭਗ ਸਾਰੇ ਵਿਦਵਾਨ ਇਹੀ ਕਰਦੇ ਹਨ ਕਿ ਹਜ਼ਾਰਾਂ ਸਿਆਣਪਾਂ ਹੋਣ ਪਰ ਨਾਲ ਇੱਕ ਸਿਆਣਪ ਵੀ ਨਹੀਂ ਜਾਂਦੀ। ਪਰ ਮਨੁੱਖਾ ਸਰੀਰ ਵਿੱਚ ਹੋਰ ਕਈ ਤਰ੍ਹਾਂ ਦੇ ਗਿਆਨ ਇੰਦਰੇ ਨਾਲ ਤਾਂ ਉਹਨਾਂ ਵਿੱਚੋਂ ਵੀ ਕੋਈ ਨਹੀਂ ਜਾਂਦਾ। ਨਾਲ ਤਾਂ ਕੇਵਲ ਕਰਮਾਂ ਦੁਆਰਾ ਬਣੇ ਸੰਸਕਾਰ ਹੀ ਜਾਂਦੇ ਹਨ। ਫਿਰ ਕੇਵਲ ਸਿਆਣਪ ਦੇ ਨਾਲ ਨਾ ਜਾਣ ਬਾਰੇ ਹੀ ਲਿਖਣ ਵਿੱਚ ਕੀ ਭੇਦ ਹੈ? ਜਪਜੀ ਸਾਹਿਬ ਦੀ ਪਹਿਲੀ ਪੌੜੀ ਇਸ ਪ੍ਰਕਾਰ ਹੈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾਂ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਏ, ਤਾਂ ਇੱਕ ਨਾ ਚੱਲੇ ਨਾਲ। ਲੱਖਾਂ ਵਾਰੀ ਸਰੀਰ ਧੋ ਧੋ ਕੇ ਸੁੱਚੇ ਬਣਦੇ ਰਹੋ। ਇਸ ਤਰ੍ਹਾਂ ਮਨ ਦੇ ਵਿਕਾਰਾਂ ਦੀ ਮੈਲ ਲਾਹ ਕੇ ਮਨ ਸੁੱਚਾ ਕਦੇ ਨਹੀਂ ਬਣਦਾ। ਮੋਨੀ ਹੋ ਕੇ ਲਗਾਤਾਰ ਸਮਾਧੀਆਂ ਲਾਈ ਰੱਖਣ ਨਾਲ ਮਨ ਕਦੇ ਚੁੱਪ ਧਾਰਨ ਨਹੀਂ ਕਰ ਸਕਦਾ। ਭਾਵ ਚੁੱਪੀ ਸਾਧਿਆਂ ਰੱਖਿਆਂ ਮਨ ਦੀ ਭਟਕਣਾ ਨਹੀਂ ਹਟਦੀ। ਸਾਰੇ ਸੰਸਾਰ ਦੀ ਮਾਇਆ ਦਾ ਢੇਰ ਲਾ ਲੈਣ ਨਾਲ ਤ੍ਰਿਸ਼ਨਾ ਅੱਗ ਕਦੇ ਨਹੀਂ ਬੁਝਦੀ। ਜੀਵ ਦੀ ਕਲਿਆਣ ਲਈ ਅਜਿਹੇ ਯਤਨ ਪੁਰਾਤਨ ਕਾਲ ਤੋਂ ਧਰਮ ਗੁਰੂਆਂ ਨੇ ਆਰੰਭ ਕਰਾਏ ਹੋਏ ਸਨ। ਇਹਨਾਂ ਕਰਮਕਾਂਡੀ ਯਤਨਾਂ ਨੂੰ ਨਿਸਫਲ ਫਰਮਾ ਕੇ ਅਗਲੀ ਪੰਕਤੀ ਵਿੱਚ ਵੀ ਸਤਿਗੁਰਾਂ ਨੇ ਕੇਵਲ ਸਿਆਣਪ ਦੀ ਗੱਲ ਹੀ ਨਹੀਂ ਕੀਤੀ, ਜ਼ਰੂਰੀ ਅਜਿਹੇ ਧਰਮ ਕਰਮਾਂ ਵੱਲ ਹੀ ਇਸ਼ਾਰਾ ਕੀਤਾ ਹੈ ਜੋ ਸਿਆਣਪ ਅਥਵਾ ਚਤੁਰਾਈ ਦੁਆਰਾ ਆਰੰਭ ਕੀਤੇ ਜਾਂ ਆਰੰਭ ਕਰਵਾਏ ਗਏ ਸਨ। ਦਾਸ ਦੇ ਮਨ ਵਿੱਚ ਉਪਜੀ ਇਸ ਉਤਸੁਕਤਾ ਦੀ ਨਿਵਰਤੀ ਸਤਿਗੁਰਾਂ ਦੇ ਹੀ ਫਰਮਾਨ ਤੋਂ ਦੂਰ ਹੋਈ। ਸਤਿਗੁਰਾਂ ਨੇ ਸਪਸ਼ਟ ਕੀਤਾ ਹੈ ਕਿ ਸਿਆਣਪ ਦੁਆਰਾ ਕੀਤੇ ਹਠ ਕਰਮ ਫੋਕਟ ਸਿੱਧ ਹੁੰਦੇ ਹਨ। ਸੋ ਧਰਮ ਕਰਮ ਕਰਕੇ ਪ੍ਰਭੂ ਪਾ ਲੈਣ ਦੇ ਯਤਨਾਂ ਵਾਲੀਆਂ ਅਜਿਹੀਆਂ ਹਜ਼ਾਰਾਂ ਸਿਆਣਪਾਂ ਵਿੱਚੋਂ ਇੱਕ ਵੀ ਜੀਵ ਦੇ ਨਾਲ ਨਹੀਂ ਨਿਭਦੀ। ਗੁਰੂ ਫਰਮਾਨ ਇਸ ਪ੍ਰਕਾਰ ਹੈ। ਮਨ ਹਠ ਕਿਨੇ ਨਾ ਪਾਇਆ, ਕਰ ਉਪਾਵ ਥਕੇ ਸਭ ਕੋਏ, ਸਹਸ ਸਿਆਣਪ ਕਰ ਰਹੇ, ਮਨ ਕੋਰੈ ਰੰਗ ਨਾ ਹੋਏ, ਕੂੜ ਕਪਟ ਕਿਨੇ ਨਾ ਪਾਇਓ, ਜੋ ਬੀਜੈ ਖਾਵੈ ਸੋਏ। ਪੰਨਾ ਚਾਲੀ। ਅਰਥ: ਮਨ ਹਠ ਕੀਤੇ ਜਪ ਤਪ ਆਦਿਕ ਸਾਧਨਾ ਨਾਲ ਵਰਗੇ ਯਤਨ ਕਰਕੇ ਲੋਕ ਥੱਕ ਜਾਂਦੇ ਹਨ, ਪਰ ਕਦੇ ਕਿਸੇ ਨੇ ਪ੍ਰਮਾਤਮਾ ਨੂੰ ਨਹੀਂ ਪਾਇਆ। ਅਜਿਹੇ ਕਰਮਕਾਂਡੀ ਧਰਮ ਕਰਮਾਂ ਦੁਆਰਾ ਪ੍ਰਭੂ ਨੂੰ ਪਾ ਲੈਣ ਦੀਆਂ ਹਜ਼ਾਰਾਂ ਸਿਆਣਪਾਂ ਕਰਨ ਵਾਲੇ ਲੋਕਾਂ ਦਾ ਮਨ ਪ੍ਰਭੂ ਪ੍ਰੇਮ ਵੱਲੋਂ ਕੋਰਾ ਹੀ ਰਹਿੰਦਾ। ਅਜਿਹੀਆਂ ਸਿਆਣਪਾਂ ਨਿਸਫਲ ਹੀ ਜਾਂਦੀਆਂ ਹਨ ਤੇ ਜੇ ਮਨ ਪ੍ਰਭੂ ਪ੍ਰੇਮ ਤੋਂ ਕੋਰਾ ਰਹੇ ਤਾਂ ਨਾਮ ਰੰਗ ਕਦੇ ਨਹੀਂ ਚੜ੍ਹਦਾ। ਨਾਸ਼ਵੰਤ ਮਾਇਆ ਕੂੜ ਦੀ ਪਕੜ ਵਿੱਚ ਆਏ ਮਨ ਦੇ ਹਠ ਕਰਮਾਂ ਦੀ ਠੱਗੀ ਨਾਲ ਕਦੇ ਕਿਸੇ ਨੇ ਪ੍ਰਮਾਤਮਾ ਨੂੰ ਨਹੀਂ ਲੱਭਾ। ਇਹ ਪੱਕਾ ਨਿਯਮ ਹੈ ਕਿ ਅਜਿਹੀਆਂ ਹਜ਼ਾਰਾਂ ਫੋਕੀਆਂ ਸਿਆਣਪਾਂ ਜੀਵ ਦੇ ਨਾਲ ਨਹੀਂ ਨਿਭਦੀਆਂ, ਸਗੋਂ ਜੋ ਕੁਝ ਬੀਜੀਦਾ ਹੈ ਉਹੀ ਕੁਝ ਖਾਂਦਾ ਹੈ। ਧਰਮ ਕਰਮਾਂ ਦੁਆਰਾ ਠੱਗੀਆਂ ਮਾਰਨ ਦੇ ਯਤਨਾਂ ਵਾਲੀਆਂ ਸਿਆਣਪਾਂ ਦਾ ਜ਼ਿਕਰ ਗੁਰਬਾਣੀ ਵਿੱਚ ਕਈ ਵਾਰ ਆਇਆ। ਸਹਸ ਸਿਆਣਪ ਲਿਆ ਨਾ ਜਾਈਐ, ਨਾਨਕ ਐਸਾ ਗੁਰ ਵਡਭਾਗੀ ਪਾਈਐ। ਅਤੇ ਫਿਰ ਸਹਸ ਸਿਆਣਪ ਕਰ ਰਹੇ, ਮਨ ਕੋਰੇ ਰੰਗ ਨ ਹੋਏ। ਅਜਿਹੇ ਕੁਝ ਹੋਰ ਗੁਰੂ ਫਰਮਾਨ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ, ਬਿਨ ਸੰਗਤ ਸਾਧ ਨ ਧਰਾਪੀਆ, ਬਿਨ ਨਾਮੇ ਦੂਖ ਸੰਤਾਪ। ਹਰ ਜਪ ਜੀਅਰੇ ਛੁਟੀਐ, ਗੁਰਮੁਖ ਚੀਨੇ ਆਪ। ਪੰਨਾ ਵੀਹ। ਅਰਥ: ਜੇ ਲੱਖਾਂ ਚਤੁਰਾਈਆਂ ਕਰਾਂ, ਜੇ ਮੈਂ ਲੱਖਾਂ ਬੰਦਿਆਂ ਨਾਲ ਪ੍ਰੀਤ ਕਰਾਂ, ਮਿਲਾਪ ਪੈਦਾ ਕਰਾਂ, ਗੁਰੂ ਦੀ ਸੰਗਤ ਕਰਨ ਤੋਂ ਬਿਨਾਂ ਅੰਦਰਲੀ ਤ੍ਰਿਸ਼ਨਾ ਮੁੱਕਦੀ ਨਹੀਂ। ਪ੍ਰਭੂ ਦਾ ਨਾਮ ਜਪਣ ਤੋਂ ਬਿਨਾਂ ਮਾਨਸਿਕ ਦੁੱਖ ਕਲੇਸ਼ ਬਣਿਆ ਹੀ ਰਹਿੰਦਾ ਹੈ। ਹੇ ਮੇਰੀ ਜ਼ਿੰਦੇ, ਪਰਮਾਤਮਾ ਦਾ ਨਾਮ ਜਪ ਕੇ ਹੀ ਇਸ ਤ੍ਰਿਸ਼ਨਾ ਤੋਂ ਖਲਾਸੀ ਹੋ ਸਕਦੀ ਹੈ, ਕਿਉਂਕਿ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਨਾਮ ਜਪਦਾ ਹੈ, ਉਹ ਆਪਣੇ ਅਸਲੇ ਨੂੰ ਪਛਾਣ ਲੈਂਦਾ ਹੈ।
ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਅਨਕ ਜਤਨ ਕਰ ਤ੍ਰਿਸ਼ਨ ਨਾ ਤਰਾਪੈ। ਭੇਖ ਅਨੇਕ ਅਗਨ ਨਹੀਂ ਬੂਝੈ, ਕੋਟ ਉਪਾਵ ਦਰਗਾਹ ਨਹੀਂ ਸੀਝੈ। ਪੰਨਾ ਦੋ ਸੌ ਪੈਂਹਠ ਅਤੇ ਛਿਆਹਠ। ਅਰਥ, ਰੱਬ ਨੂੰ ਵਸ ਵਿੱਚ ਕਰ ਲੈਣ ਵਾਲੀਆਂ ਅਜਿਹੀਆਂ ਬਹੁਤੀਆਂ ਸਿਆਣਪਾਂ ਕਰਨ ਨਾਲ ਸਗੋਂ ਜਮਾਂ ਦਾ ਡਰ ਜੀਵ ਨੂੰ ਆ ਦਬਾਉਂਦਾ ਹੈ, ਕਿਉਂਕਿ ਅਜਿਹੇ ਯਤਨ ਕੀਤਿਆਂ ਮਾਇਆ ਦੀ ਤ੍ਰੇਹ ਨਹੀਂ ਮੁੱਕਦੀ। ਅਨੇਕਾਂ ਧਾਰਮਿਕ ਭੇਖ ਧਾਰਨ ਕਰਨ ਵਾਲੀ ਚਤੁਰਾਈ ਕੀਤਿਆਂ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ। ਇਹੋ ਜਿਹੇ ਕਰੋੜਾਂ ਤਰੀਕੇ ਵਰਤਿਆਂ ਪ੍ਰਭੂ ਦੀ ਦਰਗਾਹ ਵਿੱਚ ਸੁਰਖਰੂ ਨਹੀਂ ਹੋ ਸਕੀਦਾ। ਭਾਗ ਇੱਕੀਵਾਂ, ਤਜੋ ਸਿਆਣਪ ਸੁਰਜਨੋ। ਸ਼ਲੋਕ। ਤਜੋ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਪੰਨਾ ਦੋ ਸੌ ਇਕਿਆਸੀ। ਅਰਥ, ਹੇ ਭਲੇ ਪੁਰਖੋ, ਪਰਮਾਤਮਾ ਨੂੰ ਫੋਕੇ ਕਰਮਕਾਂਡੀ ਢੰਗਾਂ ਨਾਲ ਰਿਝਾ ਲੈਣ ਵਾਲੀਆਂ ਸਿਆਣਪਾਂ ਛੱਡੋ ਤੇ ਅਕਾਲ ਪੁਰਖ ਨੂੰ ਸਿਮਰੋ। ਕੇਵਲ ਪ੍ਰਭੂ ਦੀ ਆਸ ਮਨ ਵਿੱਚ ਰੱਖੋ। ਹੇ ਨਾਨਕ, ਇਸ ਤਰ੍ਹਾਂ ਦੁੱਖ, ਵਹਿਮ ਤੇ ਡਰ ਦੂਰ ਹੋ ਜਾਂਦਾ ਹੈ। ਯਾਦ ਰਹੇ ਕਿ ਸਤਿਗੁਰਾਂ ਨੇ ਸਿਆਣਪ ਅਥਵਾ ਅਕਲ ਨੂੰ ਬੁਰਾ ਨਹੀਂ ਕਿਹਾ। ਸ਼ੁਭ ਕਰਮ, ਨੇਕ ਕਰਮ, ਸ਼ਲਾਘਾਯੋਗ ਕਰਮ ਸਿਆਣਪ ਤੋਂ ਬਿਨਾਂ ਨਹੀਂ ਕੀਤੇ ਜਾ ਸਕਦੇ। ਕਿਸੇ ਕਸੂਤੀ ਮੁਸੀਬਤ ਵਿੱਚ ਫਸੇ ਦੁਖਿਆਰੇ ਦੀ ਸਹਾਇਤਾ ਕਰਨ ਲਈ ਕਿਸੇ ਸਿਆਣੇ ਮਨੁੱਖ ਦੀ ਭਾਲ ਕੀਤੀ ਜਾਂਦੀ ਹੈ। ਸੋ ਗੁਰਮਤਿ ਨੇ ਉਸੇ ਸਿਆਣਪ ਨੂੰ ਨਿਸਫਲ ਕਿਹਾ ਹੈ ਜਿਹੜੀ ਫੋਕਟ ਧਰਮ ਕਰਮਾਂ ਦੁਆਰਾ ਪ੍ਰਭੂ ਨੂੰ ਖੁਸ਼ ਕਰਨ ਲਈ ਅਥਵਾ ਲੋਕਾਂ ਵਿੱਚ ਧਰਮੀ ਪ੍ਰਸਿੱਧ ਹੋਣ ਲਈ ਵਰਤੀ ਜਾਂਦੀ ਹੈ। ਸੁਆਰਥ ਸਿੱਧੀ ਲਈ ਠੱਗੀਆਂ ਮਾਰਨ ਦੇ ਢੰਗ ਬਣਾਉਣ ਵਾਲੀ ਸਿਆਣਪ ਸਤਿਗੁਰਾਂ ਨੂੰ ਨਹੀਂ ਭਾਈ। ਸਤਿਗੁਰਾਂ ਦਾ ਫਰਮਾਨ ਹੈ ਕਿ ਪ੍ਰਭੂ ਨੂੰ ਖੁਸ਼ ਕਰਨ ਲਈ ਕਥਿਤ ਵਿਧੀਆਂ ਅਨੁਸਾਰ ਧਰਮ ਕਰਮ ਦੀ ਸਿਆਣਪ ਛੱਡ ਕੇ ਹਿਰਦੇ ਤੋਂ ਪ੍ਰਭੂ ਦਾ ਸਿਮਰਨ ਕਰਨਾ ਗੁਰਮਤਿ ਹੈ। ਸਤਿਗੁਰਾਂ ਦਾ ਫਰਮਾਨ ਹੈ ਕਿ ਸੱਚੇ ਨਾਮ ਤੋਂ ਬਿਨਾਂ ਬਾਕੀ ਸਿਆਣਪਾਂ ਦੇ ਸਾਰੇ ਅਡੰਬਰ ਆਦਿ ਸਭ ਨਿਸਫਲ ਹਨ। ਤਿਆਗ ਸਗਲ ਸਿਆਣਪਾਂ ਭਜ ਪਾਰ ਬ੍ਰਹਮ ਨਿਰੰਕਾਰ, ਏਕ ਸਾਚੇ ਨਾਮ ਬਾਝੋਂ ਸਗਲ ਦੀਸੈ ਛਾਰ। ਪੰਨਾ ਚਾਰ ਸੌ ਪੰਜ। ਅਰਥ, ਹੇ ਭਾਈ, ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਇਸ ਸੰਬੰਧੀ ਆਪਣੀਆਂ ਸਾਰੀਆਂ ਸਿਆਣਪਾਂ ਛੱਡ ਦੇ। ਪਰਮਾਤਮਾ ਨਿਰੰਕਾਰ ਦਾ ਸਿਮਰਨ ਕਰਿਆ ਕਰ। ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਸੰਬੰਧੀ ਹੋਰ ਅਨੇਕ ਸਿਆਣਪਾਂ ਨਿਕੰਮੀ ਸਾਬਤ ਹੁੰਦੀ ਹੈ। ਮਨ ਮੇਰੇ ਕਰਤੇ ਨੂੰ ਸਲਾਹ, ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀਂ ਪਾਹੇ। ਰਹਾਉ। ਪੰਨਾ ਤਰਤਾਲੀ। ਅਰਥ, ਹੇ ਮੇਰੇ ਮਨ, ਕਰਤਾਰ ਦੀ ਸਿਫਤ ਸਲਾਹ ਕਰ, ਪਰ ਇਹ ਸਿਫਤ ਸਲਾਹ ਦੀ ਦਾਤ ਗੁਰੂ ਪਾਸੋਂ ਮਿਲਦੀ ਹੈ। ਸੋ ਤੂੰ ਸਾਰੀਆਂ ਚਤੁਰਾਈਆਂ ਛੱਡ ਕੇ ਗੁਰੂ ਦੇ ਚਰਨਾਂ ਤੇ ਢਹਿ ਪਓ।
ਗੁਰਮਤਿ ਸਾਚੀ ਹੁਜਤ ਦੂਰ, ਬਹੁਤ ਸਿਆਣਪ ਲਾਗੈ ਧੂਰ। ਲਾਗੀ ਮੈਲ ਮਿਟੇ ਸਚ ਨਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਪੰਨਾ ਤਿੰਨ ਸੌ ਬਵੰਜਾ। ਅਰਥ, ਜੋ ਮਨੁੱਖ ਗੁਰੂ ਦੀ ਇਸ ਮੱਤ ਨੂੰ ਦ੍ਰਿੜ ਕਰਕੇ ਧਾਰਦਾ ਹੈ, ਪਰਮਾਤਮਾ ਦੀ ਅੰਗ ਸੰਗਤਾ ਬਾਰੇ ਉਸ ਮਨੁੱਖ ਦੀ ਅਸ਼ਰਧਾ ਦੂਰ ਹੋ ਜਾਂਦੀ ਹੈ। ਗੁਰੂ ਦੀ ਮੱਤ ਉੱਤੇ ਸ਼ਰਧਾ ਦੇ ਥਾਂ ਮਨੁੱਖ ਦੀਆਂ ਆਪਣੀਆਂ ਬਹੁਤੀਆਂ ਚਤੁਰਾਈਆਂ ਨਾਲ ਮਨ ਵਿੱਚ ਵਿਕਾਰਾਂ ਦੀ ਮੈਲ ਇਕੱਠੀ ਹੁੰਦੀ ਹੈ। ਇਹ ਇਕੱਠੀ ਹੋਈ ਮੈਲ ਸਦਾ ਥਿਰ ਪ੍ਰਭੂ ਦੇ ਨਾਮ ਦੀ ਰਾਹੀਂ ਹੀ ਮਿਟ ਸਕਦੀ ਹੈ ਤੇ ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਟਿਕਾ ਕੇ ਰੱਖ ਸਕਦਾ ਹੈ। ਛਾੜ ਸਗਲ ਸਿਆਣਪਾਂ ਸਾਧ ਚਰਣੀ ਆਓ, ਪਾਰ ਬ੍ਰਹਮ ਪਰਮੇਸ਼ਰੋ ਪ੍ਰਭੂ ਕੇ ਗੁਣ ਗਾਓ। ਪੰਨਾ ਪੰਜ ਸੌ ਇੱਕ। ਅਰਥ, ਹੇ ਮਨ, ਜੀਵਨ ਜੁਗਤ ਪ੍ਰਾਪਤ ਕਰਨ ਵਾਸਤੇ ਆਪਣੀਆਂ ਸਾਰੀਆਂ ਸਿਆਣਪਾਂ ਛੱਡ ਦੇ, ਗੁਰੂ ਦਾ ਆਸਰਾ ਲੈ, ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪਰਮੇਸ਼ਰ ਪਾਰ ਬ੍ਰਹਮ ਪ੍ਰਭੂ ਦੇ ਗੁਣ ਗਾਉਂਦਾ ਰਿਹਾ ਕਰ। ਸਿਆਣਪ ਕਾਹੂ ਕਾਮ ਨ ਆਤ, ਜੋ ਅਨੁਰੂਪਿਓ ਠਾਕੁਰ ਮੀਰੈ, ਹੋਏ ਰਹੀ ਉਹ ਬਾਤ ਰਹਾਉ। ਪੰਨਾ ਚਾਰ ਸੌ ਛਿਆਨਵੇਂ। ਅਮਰ ਬੇਪਰਵਾਹ ਹੈ, ਤਿਸ ਨਾਲ ਸਿਆਣਪ ਨਾ ਚੱਲਈ, ਨਾ ਹੁਜਤ ਕਰਨੀ ਜਾਏ। ਆਪ ਛੋੜ ਸ਼ਰਣਾਏ ਪਵੈ, ਮਨ ਲਏ ਰਜ਼ਾਏ, ਗੁਰਮੁਖ ਜਮ ਡੰਡ ਨ ਲੱਗਈ, ਹਉਮੈ ਵਿੱਚੋਂ ਜਾਏ। ਨਾਨਕ ਸੇਵਕ ਸੋਈ ਆਖੀਐ, ਜੇ ਸੱਚ ਰਹੈ ਲਿਵ ਲਾਏ। ਪੰਨਾ ਬਾਰਾਂ ਸੌ ਇਕਵੰਜਾ। ਭਾਗ ਬਾਈਵਾਂ ਚਤੁਰਾਈ। ਜਿਵੇਂ ਗੁਰਮਤਿ ਵਿੱਚ ਵਿਖਾਵੇ ਵਾਲੇ ਧਰਮ ਕਰਮ ਕਰਕੇ ਪ੍ਰਭੂ ਨੂੰ ਪ੍ਰਸੰਨ ਕਰਨ ਵਿੱਚ ਵਰਤੀ ਸਿਆਣਪ ਨੂੰ ਥਾਂ ਨਹੀਂ, ਉਸੇ ਹੀ ਅਰਥਾਂ ਵਾਲੀ ਚਤੁਰਾਈ ਵੀ ਸਤਿਗੁਰਾਂ ਨੇ ਪਸੰਦ ਨਹੀਂ ਕੀਤੀ। ਬੁੱਧ ਪਾਠ ਨਾ ਪਾਈਐ ਬਹੁ ਚਤੁਰਾਈਐ, ਭਾਏ ਮਿਲੇ ਮਨ ਭਾਣੇ, ਨਾਨਕ ਠਾਕੁਰ ਮੀਤ ਹਮਾਰੇ, ਹਮ ਨਾਹੀ ਲੋਕਾਣੇ। ਪੰਨਾ ਚਾਰ ਸੌ ਛੱਤੀ। ਅਰਥ, ਪ੍ਰਭੂ ਕਿਸੇ ਚਤੁਰਾਈ ਨਾਲ ਜਾਂ ਬੜੀ ਅਕਲਮੰਦੀ ਨਾਲ ਬਣਾਏ ਵਿਧੀ ਵਿਧਾਨ ਨਾਲ ਕੀਤੇ ਕਿਸੇ ਧਾਰਮਿਕ ਗ੍ਰੰਥਾਂ ਦੇ ਪਾਠ ਨਾਲ ਨਹੀਂ ਮਿਲਦਾ, ਉਹ ਤਾਂ ਪ੍ਰੇਮ ਦੇ ਰਾਹੀਂ ਮਿਲਦਾ ਹੈ। ਉਸ ਨੂੰ ਮਿਲਦਾ ਹੈ ਜਿਸ ਦੇ ਮਨ ਵਿੱਚ ਪ੍ਰਭੂ ਨਾਲ ਸੱਚਾ ਪਿਆਰ ਹੁੰਦਾ ਹੈ। ਗੁਰਦੇਵ ਜੀ ਫਰਮਾਨ ਕਰਦੇ ਹਨ, ਮੇਰੇ ਠਾਕੁਰ, ਹੇ ਮੇਰੇ ਮਿੱਤਰ, ਮਿਹਰ ਕਰ, ਮੈਨੂੰ ਆਪਣਾ ਬਣਾਈ ਰੱਖ, ਮੈਂ ਤੇਥੋਂ ਬਿਨਾਂ ਕਿਸੇ ਹੋਰ ਦਾ ਨਾ ਬਣਾ। ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ। ਰਹਾਉ। ਪੰਨਾ ਤਿੰਨ ਸੌ ਚੌਵੀ। ਅਰਥ ਹੈ ਭਾਈ, ਮਨ ਨੂੰ ਪਰਮਾਤਮਾ ਨਾਲ ਜੋੜਨਾ ਚਾਹੀਦਾ ਹੈ। ਸਿਮਰਨ ਛੱਡ ਕੇ ਹੋਰ ਸਿਆਣਪਾਂ ਨਾਲ ਰੱਬ ਨਹੀਂ ਮਿਲ ਸਕਦਾ। ਰਹਾਉ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਪੰਨਾ ਪੰਜ ਸੌ ਅਠਾਨਵੇਂ। ਅਰਥ ਹੈ ਭਾਈ, ਜਿਸ ਅੰਮ੍ਰਿਤ ਦੇ ਖਜ਼ਾਨੇ ਦੀ ਖਾਤਰ ਤੁਸੀਂ ਜਗਤ ਵਿੱਚ ਆਏ ਹੋ, ਉਹ ਅੰਮ੍ਰਿਤ ਗੁਰੂ ਪਾਸੋਂ ਮਿਲਦਾ ਹੈ। ਪਰ ਧਾਰਮਿਕ ਭੇਖ ਦਾ ਪਹਿਰਾਵਾ ਛੱਡੋ, ਮਨ ਦੀ ਚਲਾਕੀ ਵੀ ਛੱਡੋ। ਬਾਹਰੋਂ ਸ਼ਕਲ ਧਰਮੀਆਂ ਵਾਲੀ ਤੇ ਅੰਦਰ ਦੁਨੀਆ ਨੂੰ ਠੱਗਣ ਦੀ ਚਲਾਕੀ, ਇਸ ਦੋ ਰੁਖੀ ਚਾਲ ਵਿੱਚ ਪਿਆਂ ਇਹ ਅੰਮ੍ਰਿਤ ਫਲ ਨਹੀਂ ਮਿਲ ਸਕਦਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ ਰਹਾਉ। ਪੰਨਾ ਨੌ ਸੌ ਇਕਾਨਵੇਂ। ਅਰਥ, ਹੇ ਪ੍ਰਭੂ, ਮੈਨੂੰ ਤੇਰੇ ਗੁਲਾਮ ਲਾਲੇ ਨੂੰ ਅਜੇ ਪੂਰੀ ਸਮਝ ਨਹੀਂ ਹੈ। ਮੈਥੋਂ ਹੇ ਸਾਹਿਬ ਤੇਰਾ ਹੁਕਮ ਪੂਰੇ ਤੌਰ ਤੇ ਸਿਰੇ ਨਹੀਂ ਚੜ੍ਹਦਾ। ਅਕਲ ਤਾਂ ਇਹ ਚਾਹੀਦੀ ਸੀ ਕਿ ਸੇਵਾ ਹੁਕਮ ਤੋਂ ਵਧੀਕ ਕੀਤੀ ਜਾਵੇ, ਪਰ ਵਾਧਾ ਕਰਨਾ ਤਾਂ ਕਿਤੇ ਰਿਹਾ, ਪੂਰੀ ਸੇਵਾ ਵੀ ਨਿਭਾਈ ਨਹੀਂ ਜਾਂਦੀ ਰਹਾਉ। ਝੂਠੀ ਦੁਰਮਤ ਕੀ ਚਤੁਰਾਈ, ਬਿਨਸਤ ਬਾਰ ਨਾ ਲਾਗੈ ਕਾਈ। ਪੰਨਾ ਤੇਰਾਂ ਸੌ ਪੰਤਾਲੀ। ਅਰਥ, ਭੈੜੀ ਮੱਤ ਤੋਂ ਪੈਦਾ ਹੋਈ ਸਿਆਣਪ ਮਨੁੱਖ ਨੂੰ ਨਾਸ਼ਵੰਤ ਪਦਾਰਥਾਂ ਵੱਲ ਹੀ ਪ੍ਰੇਰਦੀ ਹੈ। ਅਜਿਹੀ ਸਿਆਣਪ ਦੇ ਕਾਰਨ ਮਨੁੱਖ ਨੂੰ ਆਤਮਿਕ ਮੌਤੇ ਮਰਦਿਆਂ ਜ਼ਰਾ ਜਰਾ ਚਿਰ ਨਹੀਂ ਲੱਗਦਾ ਰਹਾ। ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੀਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਤਾਂ ਮੋਹਣੀ ਤਿਨੇ ਕੀਤੀ ਜਿਨ ਠਗੌਲੀ ਪਾਈਆ, ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ। ਕਹੇ ਨਾਨਕ ਮਨ ਚੰਚਲ ਚਤੁਰਾਈ ਕਿਨੇ ਨਾ ਪਾਇਆ। ਪੰਨਾ ਨੌ ਸੌ ਅਠਾਰਾਂ। ਭਾਗ ਤੇਈਵਾਂ। ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ। ਮੇਰੇ ਰਾਮ, ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਧੰਨ ਧੰਨ ਗੁਰੂ ਗੁਰ ਸਤਿਗੁਰ ਪਾਂਦਾ, ਜਿਨ ਹਰ ਉਪਦੇਸ਼ ਤੇ ਕੀਏ ਸਿਆਣੇ। ਪੰਨਾ ਇੱਕ ਸੌ ਅਠਾਹਠ। ਅਰਥ, ਹੇ ਮੇਰੇ ਰਾਮ, ਹੇ ਹਰੀ, ਹੇ ਪ੍ਰਭੂ, ਅਸੀਂ ਤੇਰੇ ਅਣਜਾਣ ਬੱਚੇ ਹਾਂ। ਸ਼ਾਬਾਸ਼ ਉਪਦੇਸ਼ ਦਾਤੇ ਗੁਰੂ ਸਤਿਗੁਰੂ ਨੂੰ, ਜਿਸ ਨੇ ਹਰਨਾਮ ਦਾ ਉਪਦੇਸ਼ ਦੇ ਕੇ ਸਾਨੂੰ ਸਿਆਣੇ ਬਣਾ ਦਿੱਤਾ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਜਿਹਾ ਜਾਣੇ ਤਿਹੋ ਵਰਤੈ, ਵੇਖੋ ਕੋ ਨਿਰਜਾਸ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨ ਚੱਲੈ, ਕਹੀ ਬਣੇ ਅਰਦਾਸ। ਕੂੜ ਕਮਾਣੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਮਹੱਲਾ ਦੂਜਾ। ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਥੇਹ। ਮਹੱਲਾ ਦੂਜਾ। ਹੋਏ ਇਆਣਾ ਕਰੇ ਕੰਮ, ਆਣ ਨ ਸਕੈ ਰਾਸ। ਜੇ ਇੱਕ ਅੱਧ ਚੰਗੀ ਕਰੇ, ਦੂਜੀ ਭੀ ਬੇਰਾਸ। ਪੰਨਾ ਚਾਰ ਸੌ ਚੁਹੱਤਰ। ਅਰਥ, ਕੋਈ ਵੀ ਮਨੁੱਖ ਪਰਖ ਕੇ ਵੇਖ ਲਏ, ਕਿਸੇ ਅਣਜਾਣੇ ਨਾਲ ਲੱਗੀ ਹੋਈ ਮਿੱਤਰਤਾ ਕਦੇ ਸਿਰੇ ਨਹੀਂ ਚੜ੍ਹਦੀ, ਕਿਉਂਕਿ ਉਸ ਅਣਜਾਣ ਦਾ ਰਵੱਈਆ ਉਹੋ ਜਿਹਾ ਹੀ ਹੁੰਦਾ ਹੈ ਜਿਹੋ ਜਿਹੀ ਉਸ ਦੀ ਸਮਝ ਹੁੰਦੀ ਹੈ। ਇਸ ਤਰ੍ਹਾਂ ਇਸ ਮੂਰਖ ਮਨ ਦੇ ਕਹੇ ਲੱਗਿਆਂ ਕਦੇ ਲਾਭ ਨਹੀਂ ਹੁੰਦਾ। ਇਹ ਮਨ ਆਪਣੀ ਸਮਝ ਅਨੁਸਾਰ ਵਿਕਾਰਾਂ ਵੱਲ ਹੀ ਲਈ ਫਿਰਦਾ ਹੈ। ਕਿਸੇ ਚੀਜ਼ ਵਿੱਚ ਕੋਈ ਹੋਰ ਚੀਜ਼ ਤਾਂ ਹੀ ਪੈ ਸਕਦੀ ਹੈ ਜੇ ਉਸ ਵਿੱਚੋਂ ਪਹਿਲੀ ਪਈ ਹੋਈ ਚੀਜ਼ ਕੱਢ ਲਈ ਜਾਵੇ। ਇਸੇ ਤਰ੍ਹਾਂ ਮਨ ਨੂੰ ਪ੍ਰਭੂ ਵੱਲ ਜੋੜਨ ਲਈ ਇਹ ਜ਼ਰੂਰੀ ਹੈ ਕਿ ਇਸ ਦਾ ਪਹਿਲਾ ਸੁਭਾਅ ਤਬਦੀਲ ਕੀਤਾ ਜਾਵੇ। ਖਸਮ ਨਾਲ ਹੁਕਮ ਕੀਤਾ ਹੋਇਆ ਸਫਲ ਨਹੀਂ ਹੋ ਸਕਦਾ। ਉਸ ਦੇ ਅੱਗੇ ਨਿਮਰਤਾ ਹੀ ਫੱਬਦੀ ਹੈ। ਮਨ ਦੀ ਹੈਂਕੜ ਪ੍ਰਭੂ ਦਰਬਾਰ ਵਿੱਚ ਪ੍ਰਵਾਨ ਨਹੀਂ ਹੈ। ਝੂਠ, ਧੋਖਾ, ਦਖਾ, ਫਰੇਬ ਦਾ ਕੰਮ ਕੀਤਿਆਂ ਧੋਖਾ ਹੀ ਹੁੰਦਾ ਹੈ। ਭਾਵ ਜਿੰਨਾ ਚਿਰ ਮਨੁੱਖ ਪ੍ਰਭੂ ਨੂੰ ਵਿਸਾਰ ਕੇ ਦੁਨੀਆ ਦੇ ਧੰਦਿਆਂ ਵਿੱਚ ਲੱਗਾ ਮਾਇਆ ਕਮਾਉਣ ਲਈ ਪਾਪੜ ਵੇਲਦਾ ਰਹਿੰਦਾ ਹੈ, ਓਨਾ ਚਿਰ ਕੋਈ ਨਾ ਕੋਈ ਚਿੰਤਾ ਮਨ ਨੂੰ ਘੇਰੀ ਰੱਖਦੀ ਹੈ। ਪ੍ਰਭੂ ਦੀ ਸਿਫਤ ਸਲਾਹ ਕੀਤਿਆਂ ਹੀ ਮਨ ਖੇੜੇ ਵਿੱਚ ਆਉਂਦਾ ਹੈ। ਪਰੇਸ਼ਾਨੀਆਂ ਦਾ ਖਾਤਮਾ ਪ੍ਰਭੂ ਦੀ ਯਾਦ ਹੈ। ਇਸ ਲਈ ਹੇ ਕੱਚੀ ਮੱਤ ਵਾਲੇ ਮਨੁੱਖ, ਧਿਆਨ ਨਾਲ ਸੁਣ। ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਪੰਨਾ ਦੋ ਸੌ ਅਠਾਸੀ। ਅਣਜਾਣੇ ਨਾਲ ਮਿੱਤਰਤਾ ਜਾਂ ਆਪਣੇ ਨਾਲੋਂ ਵੱਡੇ ਨਾਲ ਪਿਆਰ, ਇਹ ਇਉਂ ਹਨ ਜਿਵੇਂ ਪਾਣੀ ਵਿੱਚ ਲੀਕ, ਉਸ ਲੀਕ ਦਾ ਕੋਈ ਨਿਸ਼ਾਨ ਨਹੀਂ ਰਹਿੰਦਾ। ਤਾਂ ਇਸ ਦਾ ਭਾਵ ਇਹ ਨਹੀਂ ਕਿ ਉਹ ਮਤਹੀਣ ਅਣਜਾਣ ਮਨੁੱਖ ਸਾਰੇ ਕੰਮ ਠੀਕ ਕਰਨ ਜੋਗਾ ਹੈ, ਨਹੀਂ, ਸਗੋਂ ਉਹ ਦੂਜਾ ਕੰਮ ਵਿਗਾੜ ਦੇਵੇਗਾ। ਉਸ ਪਾਸੋਂ ਕੋਈ ਕੰਮ ਅਚਨਚੇਤ ਹੀ ਚੰਗਾ ਵੀ ਹੋ ਸਕਦਾ ਹੈ, ਪਰ ਇਹ ਗੱਲ ਹਮੇਸ਼ਾ ਲਈ ਪੱਕੀ ਨਹੀਂ ਸਮਝੀ ਜਾ ਸਕਦੀ। ਹਮਰੀ ਜਿਹਵਾ ਏਕ ਪ੍ਰਭ ਹਰ ਕੇ ਗੁਣ ਅਗੰਮ ਅਥਾਹ, ਹਮ ਕਿਉ ਕਰ ਜਪੈ ਇਆਣਿਆ, ਹਰ ਤੁਮ ਵੱਡ ਅਗੰਮ ਅਗਾਹ। ਪੰਨਾ ਤੇਰਾਂ ਸੌ ਚੌਦਾਂ। ਅਰਥ, ਹੇ ਪ੍ਰਭੂ, ਹੇ ਹਰੀ, ਅਸਾਂ ਜੀਵਾਂ ਦੀ ਸਿਰਫ ਇੱਕ ਜੀਭ ਹੈ, ਪਰ ਤੇਰੇ ਗੁਣ ਬੇਅੰਤ ਹਨ। ਇੱਕ ਐਸਾ ਸਮੁੰਦਰ ਹਨ ਜਿਸ ਦੀ ਥਾਹ ਨਹੀਂ ਪੈ ਸਕਦੀ। ਹੇ ਪ੍ਰਭੂ, ਤੂੰ ਬਹੁਤ ਅਪਹੁੰਚ ਹੈ ਤੇ ਡੂੰਘਾ ਹੈ। ਅਸੀਂ ਅਣਜਾਣ ਜੀਵ ਤੈਨੂੰ ਕਿਵੇਂ ਜਪ ਸਕਦੇ ਹਾਂ? ਆਪਣਾ ਖਸਮ ਜਨ ਆਪ ਧਿਆਇਆ, ਇਆਣਾ ਪਾਪੀ ਉਹ ਆਪ ਪਚਾਇਆ। ਪੰਨਾ ਗਿਆਰਾਂ ਸੌ ਸੈਂਤੀ। ਅਰਥ, ਹੇ ਭਾਈ, ਪਰਮਾਤਮਾ ਨੇ ਆਪਣੇ ਸੇਵਕ ਦੀ ਆਪ ਰੱਖਿਆ ਕੀਤੀ ਹੈ, ਕਿਉਂਕਿ ਸੇਵਕ ਨੇ ਆਪਣੇ ਮਾਲਕ ਪ੍ਰਭੂ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਇਆ ਹੈ। ਉਹ ਬੇਸਮਝ ਦੁਸ਼ਟ ਇਸ ਰੱਬੀ ਭੇਦ ਨੂੰ ਸਮਝ ਨਾ ਸਕਿਆ ਤੇ ਪਰਮਾਤਮਾ ਨੇ ਆਪ ਹੀ ਉਸ ਨੂੰ ਮਾਰ ਮੁਕਾਇਆ। ਬਲੂਆ ਕੇ ਘਰੂਆ ਮੈਂ ਬਸਤੇ, ਫੁਲਵਤ ਦੇਹ ਇਆਨੇ, ਕਹੋ ਕਬੀਰ ਜਿਹ ਰਾਮ ਨ ਚੇਤਿਓ, ਬੂਢੇ ਬਹੁਤ ਸਿਆਣੇ। ਪੰਨਾ ਗਿਆਰਾਂ ਸੌ ਚੌਵੀ। ਅਰਥ, ਹੇ ਅਣਜਾਣ, ਇਹ ਤੇਰਾ ਸਰੀਰ ਰੇਤ ਦੇ ਘਰ ਸਮਾਨ ਹੈ। ਤੂੰ ਰੇਤ ਦੇ ਘਰ ਵਿੱਚ ਵਸਦਾ ਹੈ ਤੇ ਇਸ ਸਰੀਰ ਉੱਤੇ ਮਾਣ ਕਰਦਾ ਹੈ। ਕਬੀਰ ਸਾਹਿਬ, ਜਿਨ੍ਹਾਂ ਬੰਦਿਆਂ ਨੇ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਉਹ ਬੜੇ ਬੜੇ ਸਿਆਣੇ ਵੀ ਸੰਸਾਰ ਸਮੁੰਦਰ ਵਿੱਚ ਡੁੱਬ ਗਏ।
ਇਆਨੜੀਏ ਮਾਨੜਾ ਕਾਇ ਕਰੇ, ਆਪਨੜੇ ਘਰ ਹਰ ਰੰਗੋ ਕੀ ਨਾ ਮਾਣੈ। ਸ਼ਹਿ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਢੈ। ਭੈ ਕੀਆਂ ਦੇਹ ਸਲਾਈਆਂ ਨੈਣੀ, ਭਾਵ ਕਾ ਕਰ ਸ਼ਿੰਗਾਰੋ, ਤਾਂ ਸੁਹਾਗਣ ਜਾਣੀਏ ਲਾਗੀ ਜਾਂ ਸ਼ਹਿ ਤਰੇ ਪਿਆਰੋ। ਇਆਣੀ ਬਾਲੀ ਕਿਆ ਕਰੇ, ਜਾਂ ਧਨ ਕੰਤ ਨ ਭਾਵੈ, ਕਰਨ ਭਲਾ ਕਰੇ ਬਹੁ ਤੇਰੇ, ਸਾ ਧਨ ਮਹਿਲ ਨ ਪਾਵੈ। ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਲਬ ਲੋਭ ਅਹੰਕਾਰ ਕੀ ਮਾਤੀ, ਮਾਇਆ ਮਾਹਿ ਸਮਾਣੀ, ਇੰਨੀ ਬਾਤੀ ਸ਼ਹਿ ਪਾਈਐ ਨਾਹੀ, ਭਈ ਕਾਮਣ ਇਆਣੀ। ਪੰਨਾ ਸੱਤ ਸੌ ਬਾਈ। ਕਿਤਾਬ bipran ki reet ton sach da marg ਭਾਗ ਅੱਠਵਾਂ, ਲੇਖਕ ਸਰਦਾਰ gurbaksh singh kala afghana, ਦੂਜੇ ਕਾਂਡ ਦਾ ਉੱਨੀਵੇਂ ਤੋਂ ਤੇਈਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।